ਮਕਸਦ ਤੇ ਫਿਰ ਦੂਜਾ ਹੈ ਨਾ ਅਸਲ 'ਚ ਸਾਡਾ, ਇਹ ਤੇ ਨਾਰਮਲ ਜਿਹੀ ਕੰਪਲੇਂਟ ਜਿਹੜੀ ਆ ਤੁਹਾਨੂੰ ਪਿੱਛੇ ਦੱਸੀ ਆਪਾਂ। ਕੰਡਕਟਰ ਕੰਡਕਟਰ ਤੇ ਅਸੀਂ ਚਲੋ ਬੜਾ ਪਿਆਰ ਕਰਦੇ ਹੁੰਦੇ ਹਾਂ ਕਈਆਂ ਨਾਲ, ਕਈਆਂ ਦਾ ਬੜਾ ਕੁਝ ਹੁੰਦਾ ਰਿਹਾ। ਚਲੋ ਉਹ ਲੰਮੀਆਂ ਗੱਲਾਂ ਬਾਅਦ 'ਚ ਕਰਾਂਗੇ। ਤੇ ਫਿਰ ਮੁੱਕਦੀ ਗੱਲ ਇਹ ਵੀ ਕਿਸੇ ਨਾਲ ਨਜਾਇਜ਼ ਨਹੀਂ। ਸਾਡਾ ਦੁਕਾਨ ਤੋਂ ਸਾਈਕਲ ਚੁੱਕਿਆ ਗਿਆ, ਦੱਸੋ, ਸਾਡਾ ਸਾਈਕਲ ਉੱਥੋਂ ਚੁੱਕਿਆ ਗਿਆ। ਇੰਨੀ ਸਾਡੀ ਉੱਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਐਡੇ ਨਾਕੇ ਭਾਰੇ ਹੀ ਸਾਡੇ, ਫੋਰਸਾਂ ਬੈਠੀਆਂ ਰਹਿੰਦੀਆਂ, ਸਿਵਲ ਸੁਵਲ ਵਾਲੇ ਵੀ ਆ, ਸਰਕਾਰੀ ਪ੍ਰਾਈਵੇਟ ਸਾਰੇ ਉੱਥੇ ਬੈਠੇ, ਸਾਡੀ ਦੁਕਾਨ ਤੋਂ ਸਾਈਕਲ ਚੁੱਕਿਆ ਗਿਆ। ਤੋਂ ਮਾੜਾ ਮੋਟਾ ਜਿਹਾ ਪਤਾ ਲੱਗ ਗਿਆ, ਇਹ ਕੰਪਲੇਂਟ ਕੱਢ ਕੇ ਆਏ ਮੈਂ ਤੇ ਭੇਜਾ ਦੁਕਾਨ ਤੇ, ਚਾਹ ਚੂਹ ਪੀਤੀ ਅਸੀਂ ਸਾਰਿਆਂ ਨੇ। ਸਾਨੂੰ ਪਤਾ ਲੱਗ ਗਿਆ ਵੀ ਆਹ ਜਿਹੜਾ ਪੱਲੇਦਾਰ ਆ ਮਿਰਚਾਂ ਦੀ ਵਪਾਰੀ ਵਪਾਰ ਕਰਦੇ ਤੇ ਇੱਕ ਪੱਲੇਦਾਰ ਆ, ਇਹਨੇ ਸਾਈਕਲ ਚੁੱਕਿਆ, ਸਾਨੂੰ ਕਿਸੇ ਨੇ ਦੱਸਿਆ। ਤੇ ਉਹ ਜਿਹੜਾ ਹੀ ਐ ਐਡੀ ਐਡੀ ਮੁੱਛ ਰੱਖੀ ਇਹਨੇ ਤਾਂਹ ਨੂੰ ਐਂ ਕਰਨ ਡਿਆ, ਤੇ ਆਹ ਥੱਲੋਂ ਕਲੀਨ ਸ਼ੇਵ ਸੀ, ਥੱਲੋਂ ਕਲੀਨ ਸ਼ੇਵ ਤੇ ਮੋਨਾ ਘੋਨਾ ਦੇ ਪੂਰੇ ਉਹਨੇ ਚੰਦ ਤਾਰੇ ਵਾਹੇ। ਮੈਂ ਲਿਆਓ ਇਹਨੂੰ ਮਾੜਾ ਦੁਕਾਨ 'ਚ, ਸਟੂਡੀਓ ਦੇ ਜਿੱਥੇ ਪਿੱਛੇ ਫੋਟੋਆਂ ਖਿੱਚਦੇ ਆ, ਇੱਕ ਅਗਲਾ ਆਫਿਸ ਹੁੰਦਾ ਕਿ ਪਿੱਛੇ ਹੁੰਦਾ ਆਈ ਸੀ you room ਜਿਹਨੂੰ ਕਹਿ ਸਕਦੇ ਤੁਸੀਂ। ਤੇ ਉੱਥੇ ਬਹਿ ਗਏ ਅਸੀਂ, ਤੇ ਉਹਨੂੰ ਆਖਿਆ ਵੀ ਭਾਊ ਸਾਈਕਲ ਸਾਡਾ ਤੇਰਾ ਨਾਂ ਲੱਗਦਾ ਵੀ ਤੂੰ ਖੜਿਆ। ਉਹ ਅੱਗੋਂ ਆਖੇ ਮੈਂ ਸਾਈਕਲ ਚੋਰ ਆ। ਮੈਂ ਕਿਉਂ, ਤੂੰ ਕੀ ਹੋਰ? ਹੂੰ ਮੈਂ ਤੂੰ ਸਾਈਕਲ ਚੋਰੀ ਹੋਰ ਕੌਣ ਹੈ? ਹੋਰ ਤੂੰ ਬੇਟਾ ਹਾਂ ਅੰਮ੍ਰਿਤਸਰ ਵਾਲਾ ਜਿਹੜਾ ਤੂੰ ਬੜਾ ਤਾਂ ਉੱਤੇ ਚਲ ਗਿਆ, ਤੂੰ ਸਾਈਕਲ ਚੋਰੀ ਹੋਰ ਕੌਣ ਹੈ ਤੂੰ? ਬੇਟਾ ਸਾਈਕਲ ਚੋਰ। ਚਲੋ ਤੇ ਆਂਦਾ ਵੀ ਨਹੀਂ ਨਹੀਂ ਮੈਂ ਨਹੀਂ ਸਾਈਕਲ। ਅਜੇ ਉਹਦੇ ਇੰਨੀ ਆਖਣ ਦੀ ਦੇਰ ਲੱਗ ਗਈ, ਆਹ ਤੇ ਇਸ ਤਰ੍ਹਾਂ ਮਰਨ ਡਿਆ ਹੁੰਦਾ ਹੱਥ ਬੈਠਾ, ਫਾੜ ਦੇਣੀ ਮਾਰੀ ਕੁੜੀਆ ਧੌਣ ਤੇ ਟੇਬਲ ਤੋਂ ਥੱਲੇ। ਇਹਨੇ ਨਹੀਂ ਪੁੱਛਿਆ ਵੀ ਉਹ ਸਾਡਾ ਛੇਤੀ ਮੰਨ ਵੀ ਜਾਂਦਾ, ਪਰ ਆਂਹਦਾ ਮੈਨੂੰ ਕਿਹੜਾ ਪਹਿਲਾਂ ਕੁੱਟ ਤੇ ਲੈਣ ਦੇ ਉਹਨੂੰ। ਸਾਈਕਲ ਇਹਨੇ ਹੀ ਖੜਿਆ ਸਾਰਿਆਂ ਨੇ, ਐ ਪੂਰੀ ਅਸੀਂ ਐਵੇਂ ਨਹੀਂ ਕਿ ਸਾਨੂੰ ਸੌ ਪਰਸੈਂਟ ਜਦੋਂ ਸੀ ਆਈ ਡੀਆਂ ਤੋਂ ਸਾਰਾ ਕਲੀਅਰ ਹੋ ਗਿਆ ਨਾ, ਫੇਰ ਕੰਮ ਸ਼ੁਰੂ ਹੋਇਆ। ਫਿਰ ਜਿੱਥੇ ਅਸੀਂ ਫੋਟੋਆਂ ਲਾਉਣੇ ਨੇ ਫੋਟੋ ਸਟੂਡੀਓ ਤੇ, ਫਿਰ ਮੈਂ ਵੀ ਭੇਜਿਆ ਹੁਣ ਲਾ ਲਾ ਚਾਅ ਫਿਰ ਥੋੜ੍ਹਾ ਜਿਹਾ, ਹੋਰ ਕੀ ਫਿਰ। ਔਰ ਫਿਰ ਹੁਣ ਮੈਂ ਉਹਨੂੰ ਦੇਤੀ ਖੁੱਲ੍ਹ ਵੀ ਕੁੱਟ ਲਾ ਜਿੰਨਾ ਕੁੱਟਿਆ ਜਾਂਦਾ, ਉਹ ਕੁੱਟੀ ਜਾਵੇ। ਉਹ ਉਹ ਥੱਲੋਂ ਆਖੇ ਵੀ ਮੈਂ ਸਾਈਕਲ ਦੇ ਦੇਣਾ, ਤਾਂ ਨਹੀਂ ਅਜੇ ਨਹੀਂ ਸਾਈਕਲ ਲੈਣਾ।
ਇਹ ਕੁੱਟਣਾ ਤੇ ਉਹਨੂੰ ਬਸ ਉਹ ਕਬੱਡੀ ਵਾਲਾ ਕੰਮ, ਸਿਰ 'ਚ ਮਾਰ, ਧੌਣ 'ਚ ਮਾਰ, ਮੂੰਹ ਤੇ ਮਾਰ, ਗੋਡਾ ਧੌਣ ਤੇ ਰੱਖਿਆ ਇਹਨੇ। ਚੰਗਾ ਉੱਥੇ ਮਤਲਬ ਉਹਦਾ ਨਾ ਹਿਸਾਬ ਕਿਤਾਬ ਅਸੀਂ ਕੀਤਾ। ਖਾਲੜੇ ਦਾ ਹੀ ਆ, ਸਭ ਕੁਛ ਹੀ ਆ, ਦੱਸ ਦਾਂਗੇ, ਮਿਲਾ ਵੀ ਦੇਵਾਂਗੇ ਤੁਹਾਨੂੰ। ਤੇ ਬਾਅਦ ਚ ਆਂਦਾ ਵੀ ਮੈਂ ਅਸਲ 'ਚ ਨਾ ਸਾਈਕਲ ਵੇਚਤਾ। ਅਸੀਂ ਕਿਹਾ ਕਿੱਥੇ? ਭਿੱਖੀਵਿੰਡ ਦਾ। ਮੈਂ ਚਲੋ ਭਰਿਆ ਬਾਜ਼ਾਰ, ਦੋ ਸੁਜ਼ੂਕੀ ਮੋਟਰਸਾਈਕਲ ਚੁੱਕੇ ਅਸੀਂ, ਦੋ ਹੀ ਕਿ ਤਿੰਨ ਹੀ, ਚਲੋ ਚੇਤਾ ਕਈ ਭੁੱਲ ਜਾਂਦਾ। ਉੱਥੇ ਤੇ ਵਾਹਵਾ ਜਾਣੇ ਹੋ ਗਏ ਹਾਂ, ਉੱਥੇ ਤੇ ਚਾਰ ਪੰਜ ਮੋਟਰਸਾਈਕਲ ਵਾਲੇ ਹੋ ਗਏ ਭਿੱਖੀਵਿੰਡ। ਬਹਾਇਆ ਇਹਨੂੰ ਵਿੱਚ ਬੜੇ ਪਿਆਰ ਨਾਲ, ਵੇਖੋ ਅਸੀਂ ਬਾਹਰ ਜਾਣਾ, ਉਹ ਫਿਲਮ ਨਹੀਂ ਇਸ ਤਰ੍ਹਾਂ ਸੰਨੀ ਦਿਓਲ ਕਰਦਾ, ਉਹ ਤੇ ਚਲੋ ਫਿਲਮਾਂ ਵੀ ਬਾਹਰ ਹੁਣ ਆਪਾਂ ਜਾਣਾ ਵਾ ਇੱਥੋਂ ਸਟੂਡੀਓ ਤੋਂ ਬਾਹਰ ਤੇ ਹੱਸਦੇ ਜਾਣਾ ਅਸੀਂ। ਮੈਂ ਖੁਸ਼, ਚਾਹ ਚੂਹ ਪੀਣੀ, ਮੈਂ ਪਾਣੀ ਪੂਣੀ ਪੀਣਾ, ਕੁੱਟਿਆ ਵਾਹਵਾ, ਮੈਂ ਭੇਜਣ ਤੈਨੂੰ। ਨਹੀਂ ਵੀਰ ਜੀ ਕੋਈ ਨਹੀਂ। ਤੇ ਮੈਂ ਹੁਣ ਜਿਹੜਾ ਇਹ ਨਾ ਮੈਂ ਇੱਥੋਂ ਬਾਹਰ ਕੱਢਤਾ ਸਟੂਡੀਓ ਦੇ ਤੇ ਬਾਜ਼ਾਰ 'ਚ ਤੈਨੂੰ ਪਤਾ ਵੀ ਤੂੰ ਲੇਟ ਕਿਉਂ ਜਾਂ ਰੌਲਾ ਪਾਦਾ ਤੇ ਕੁਛ ਵੀ ਹੋ ਸਕਦਾ, ਪਰ ਹਿਸਾਬ ਲਾ ਲਾ ਬੜਾ ਕੁਛ ਹੋਣਾ ਹੀ। ਤੇ ਬਹਿ ਗਿਆ ਮੋਟਰਸਾਈਕਲ ਤੇ। ਸਾਨੂੰ ਇਸ ਤਰ੍ਹਾਂ ਹੁੰਦਾ ਨਾ ਮਨ 'ਚ ਵੀ ਇਹ ਨੇ ਬਾਹਰ ਰੌਲਾ ਪਾਦਾ, ਫੇਰ ਕੀ ਕਰਾਂਗੇ, ਬਾਜ਼ਾਰ ਨੂੰ ਕੀ ਸਲਾਹ ਦੇਵਾਂਗੇ ਵੀ ਕਿੱਧਰ ਖੜਨ ਲੱਗੇ ਇਹਨੂੰ। ਬਹਾ ਲਿਆ ਵਿੱਚ ਮੈਂ ਮੁ- ਇਹਨੇ ਮੋਟਰਸਾਈਕਲ, ਮੈਂ ਮੋਟਰਸਾਈਕਲ ਪਾ ਲਿਆ, ਇਹਨੂੰ ਵਿੱਚ ਬਹਾ ਲਿਆ, ਨਾ ਭੇਜਿਆ, ਪਿੱਛੋਂ ਬਹਿ ਗਿਆ। ਤੇ ਦੋ ਜਣੇ ਸੀ ਹੋਰ ਆਪਣੇ ਮੁੰਡੇ ਦੁਕਾਨ ਵਾਲੇ, ਇਹਨੂੰ ਲੈ ਗਏ ਭਿੱਖੀਵਿੰਡ ਜਿਹੜੀ ਸਾਈਕਲਾਂ ਵਾਲੀ ਦੁਕਾਨ ਤੇ ਇਹਨੇ ਵੇਚਿਆ। ਉਹ ਸਾਡੇ ਬਿੱਟੂ ਕਮਾਂਡੋ ਨਾਰਲੀ ਵਾਲਾ, ਉਹਨਾਂ ਦੇ ਰਿਸ਼ਤੇਦਾਰ ਆ ਉੱਥੇ ਉਹ ਸਾਈਕਲਾਂ ਦੀਆਂ ਦੁਕਾਨਾਂ ਵਾਲੇ। ਉਹ ਵਿੱਚ ਪੈ ਪੂ ਗਏ ਬੰਦੇ। ਉਹਨਾਂ ਕਿਹਾ ਨਹੀਂ ਭਾਜੀ ਇਹ ਚਲੋ ਕਰਦਾ ਇਹੋ ਜਿਹੇ ਕੰਮ, ਅਸੀਂ ਥੋੜ੍ਹੀ, ਭਾਵੇਂ ਉਹਨਾਂ ਖਰੀਦਿਆ ਵੀ ਹੋਵੇ, ਚੱਲ ਜਾਂ ਕਿਸ ਤਰ੍ਹਾਂ ਕੋ ਲਾ ਲਓ ਜਾਂ ਚੋਰਾਂ ਚਾਰਾਂ ਦਾ ਵਾਧਾ ਘਾਟਾ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ। ਬਾਕੀ ਬਿੱਟੂ ਕਮਾਂਡੋ ਸਾਡਾ ਵਿੱਚ ਆ ਗਿਆ ਨਾ ਹੁਣ, ਥਾਣੇਦਾਰ ਸਾਡਾ ਵੀ ਇੱਥੇ ਡੀਐਸਪੀ ਦਫ਼ਤਰੇ। ਚਲੋ ਉਹਦੀ ਵਿੱਚ ਉਹਨਾਂ ਨਾਂ ਲੈਤਾ ਤੇ ਉਹਦੇ ਸਾਡਾ ਤਾਂ ਉਹਨੂੰ ਪਤਾ ਹੀ ਸਾਰੇ ਤੇ ਇਕੱਠੇ ਹੀ ਆ। ਜਦੋਂ ਵਿੱਚ ਰਿਸ਼ਤੇਦਾਰ ਰਿਸ਼ਤੇਦਾਰ ਪੈ ਗਏ ਤੇ ਇਹ ਆਂਦਾ ਪਹਿਲਾਂ ਆਖੀ ਮੈਂ ਇਹਨਾਂ ਨੂੰ ਵੇਚਿਆ, ਉਹ ਆਖਣ ਨਹੀਂ ਸਾਨੂੰ ਇਹਨੇ ਵੇਚਿਆ। ਚਲੋ ਉੱਥੇ ਕਰਦਿਆਂ ਕਰਾਉਂਦਿਆਂ ਮੁੜ ਕੇ ਇਹ ਆਂਦਾ ਵੀ ਕੀ ਪਤਾ ਚੁੱਕਦਾ ਤੇ ਰੋਜ਼ ਹੀ ਰਹਿੰਦਾ, ਕਿਹਨੂੰ ਦੇ ਆ ਕਿੱਥੋਂ ਲੈ ਆ, ਉਹਦਾ ਕੰਮ ਹੀ ਸਾਈਕਲ ਚੁੱਕਣ ਦਾ ਹੈ। ਤੇ ਆਂਦਾ ਨੇ ਲੋ ਇਸ ਤਰ੍ਹਾਂ ਕਰਦਾ ਫਿਰ ਮੈਂ ਅਸੀਂ ਆ ਵੀ ਹੁਣ ਤੈਨੂੰ ਫੇਰ ਕੁੱਟ ਫੇਰਨੀ, ਸੱਚੀ ਗੱਲ ਦੱਸ। ਆਂਦਾ ਚਲੋ ਮੈਂ ਤੁਹਾਨੂੰ ਸਾਈਕਲ ਦੇ ਦਿੰਦਾ, ਸਾਈਕਲ ਖਾਲੀ ਹੀ ਆ। ਅਸੀਂ ਸਾਨੂੰ ਭਿੱਖੀਵਿੰਡ ਐਵੇਂ ਲੈ ਕੇ ਆਇਆ ਵੀ ਜਿਉਂ ਇਹ ਆਪਰੇਸ਼ਨ ਚੱਲਣ ਡਿਆ, ਆਪਰੇਸ਼ਨ ਜਿਹੜਾ ਹੁੰਦਿਆ ਦੋ ਦੋ ਢਾਈ ਵਜੇ ਦਾ, ਸ਼ਾਮ ਦੇ ਪੰਜ ਛੇ ਵੱਜ ਗਏ ਇਸ ਤਰ੍ਹਾਂ ਹੀ ਕੰਮ ਦੇ। ਪਹਿਲਾਂ ਉੱਥੇ ਦੁਕਾਨ 'ਚ ਕੁੱਟ ਕੱਟ ਕੇ ਉੱਥੇ ਹੀ ਪਾਣੀ ਧਾਨੀ ਚਾਹ ਚੂਹ ਪੀ ਕੇ ਉੱਥੋਂ ਆਏ ਆ, ਨਾਲ ਲੈ ਕੇ ਆਏ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਅਗਵਾ ਕਰਨਾ, ਜਿਹੜੇ ਕਾਨੂੰਨੀ ਕਾਰਵਾਈ ਪੜ੍ਹਦੇ, ਕਿਸੇ ਨੂੰ ਇਸ ਤਰ੍ਹਾਂ ਖੜਨਾ ਉਸ ਤਰ੍ਹਾਂ ਖੜਨਾ, ਕੁੱਟੀ ਵੀ ਜਾਣਾ, ਲਈ ਵੀ ਫਿਰਨਾ, ਇਹ ਕੰਮ ਬਣਦੇ ਗੱਲਾਂ ਇਹ ਬਣਦੀਆਂ ਅੱਜ ਕੱਲ੍ਹ ਹੁੰਦੀਆਂ ਇਸ ਤਰ੍ਹਾਂ, ਬੜੀਆਂ ਘੱਟ ਨਹੀਂ ਹੁੰਦੀਆਂ। ਜੇ ਕਰ ਪਵੇ ਤਾਂ ਕਿੱਥੇ ਜਾਂਦੀ ਹੈ, ਸਾਰਾ ਘਰ ਵਿਕ ਜਾਂਦਾ, ਤੁਹਾਨੂੰ ਵੀ ਪਤਾ।
ਅਸੀਂ ਵਾਪਸੀ ਆਉਣ ਦਾ ਟ੍ਰੇਨ ਜੀ ਆ ਗਈ ਅੱਗੇ, ਮੂੰਹ ਹਨੇਰਾ ਜਿਹਾ ਹੋ ਗਿਆ। ਤੇ ਅਈਆਂ ਹੁਣ ਨਾ ਉਹਨੂੰ ਝੂਠ ਝਾੜ ਮਾਰੀ ਉੱਥੇ ਜਾ ਕੇ, ਮੂੰਹ ਹਨੇਰਾ ਜਿਹਾ ਹੋ ਗਿਆ ਜੀ। ਟ੍ਰੇਨ ਤੇ ਭੇਜਾਂ ਨੂੰ ਥੱਲੇ ਤਾਰੋ ਮੜਾ ਜਿਹਾ। ਮੈਂ ਕਿਉਂ? ਮੈਂ ਨਾ ਨਾ ਮੈਂ ਨਹੀਂ ਤਾਰਨਾ ਇਹਨੂੰ ਥੱਲੇ, ਚਲੀਏ। ਨਹੀਂ ਆਂਹਦਾ ਬਾਈ ਵੀ ਦੋ ਮਿੰਟ ਤਾਰੀ ਮੈਂ ਇਹਨੂੰ ਆਂਦਾ ਇੱਕ ਵਾਰ। ਆਂਹਦਾ ਮੈਂ ਕੁੱਟਣਾ ਫੇਰ ਇਹਨੂੰ ਆਂਦਾ ਖਾਲੇ ਵਾਲੀ ਟ੍ਰੇਨ ਤੇ। ਨਹੀਂ ਹਟਿਆ, ਉਹਨੇ ਪਿੱਛੋਂ ਲੱਤਾਂ ਚੌੜੀਆਂ ਕਰ ਲਈਆਂ, ਭੁੰਜੇ ਲਾਤੀਆਂ ਸੜਕ ਤੇ, ਮੋਟਰਸਾਈਕਲ ਟੇਕਣਾ ਥੋੜ੍ਹੀ। ਆਂਹਦਾ ਮੈਨੂੰ ਦੋ ਕੁ ਮਿੰਟ ਸਹੀ, ਟ੍ਰੇਨ ਆ ਗਈ ਇਹਨੂੰ। ਮੈਂ ਚੱਲ ਮਾਰ ਲਾ ਦੋ ਚਾਰ ਚਪੇੜਾਂ ਹੋਰ ਮਾਰ ਲਾ, ਚੱਲੀਏ। ਮਗਰ ਬੈਠਾ ਇਹਨਾਂ ਭੇਜਾ ਤੇ ਚਲੋ ਉੱਥੇ ਦੋ ਚਾਰ ਫੇਰ ਛੱਡੀਆਂ ਤੇ ਉੱਥੋਂ ਲਿਆਂਦਾ ਇਹਨੂੰ, ਇਹ ਤੂੰ ਛਡਾ ਛੁੱਟ ਕੇ ਭੇਜੇ। ਖਾਲੜੇ ਫੇਰ ਸਟੂਡੀਓ ਦੇ ਅੰਦਰ ਫੇਰ ਅਸੀਂ ਲੈ ਆਏ, ਹਨੇਰਾ ਹੋ ਗਿਆ। ਫੇਰ ਉੱਥੇ ਕੁੱਟ ਕਟਾਈ ਆ, ਉਹਨੂੰ ਕਦੀ ਪਾਣੀ ਪਿਆਇਆ ਕਰੀਏ, ਫੇਰ ਦੋ ਚਪੇੜਾਂ ਛੱਡ ਛੱਡੀਏ। ਦਸ ਸਾਈਕਲ ਕਿੱਥੇ ਸੀ? ਦਸ ਸਾਡਾ ਸਾਈਕਲ ਹੀਰੋ ਵਾਲਾ ਹੀ ਸਾਈਕਲ, ਸਾਡਾ ਹੀਰੋ ਦਾ ਸਾਈਕਲ ਆ। ਅਸੀਂ ਕਿਸ ਤਰ੍ਹਾਂ ਕਰਾਂਗੇ ਮੁੜ ਕੇ ਕੰਮ ਸਾਈਕਲ ਤੋਂ ਬਿਨਾਂ, ਸਾਡੇ ਮੁੰਡੇ ਕਿਸ ਤਰ੍ਹਾਂ ਜਾਣਗੇ? ਹੁਣ ਰਾਤ ਦੇ ਵੱਜ ਗਏ ਅੱਠ ਤੋਂ ਨੌ ਵੱਜ ਗਏ ਰਾਤ ਦੇ, ਦੋ ਵਜੇ ਦਾ ਚੱਲਣ ਡਿਆ ਆਪਰੇਸ਼ਨ ਸਾਡਾ। ਉਹਦਾ ਕੁੱਟ ਮਾਰ ਤੇ ਵਿੱਚੇ ਚਪੇੜਾਂ, ਵਿੱਚੇ ਚਾਹ ਪਾਣੀ, ਖਾਣ ਪਾਣ ਵੀ ਨਾਲ ਹੀ ਚੱਲਦਾ ਰਿਹਾ, ਰਾਹ ਨਾਲ ਹੀ ਆ, ਕੁੱਟ ਖਾਈ ਵੀ ਗਿਆ, ਟ੍ਰੇਨ ਤੇ ਵੀ ਕੁੱਟ ਖਾਇਆ ਤਰ੍ਹਾਂ ਦੇ। ਤੇ ਘਰ ਜਾ ਆਂਦਾ, ਚਲੋ ਮੈਂ ਘਰੋਂ ਦਿੰਦਾ ਤੁਹਾਨੂੰ ਸਾਈਕਲ, ਚਲੋ ਚੱਲੀਏ ਘਰ। ਅਸੀਂ ਚਾਰ ਪੰਜ ਜਣੇ, ਚਾਰ ਤਿੰਨ ਚਾਰ ਜਣੇ, ਤਿੰਨ ਚਾਰ ਜਣੇ ਹੀ ਹਾਂ, ਤੇ ਮੈਂ ਤੇ ਭੇਜਾ, ਤੇ ਮੈਂ ਭੇਜਾ ਗੱਲ ਸੁਣਨਾ ਮੇਰੀ, ਆਪਾਂ ਚੱਲੇ ਇਹਨਾਂ ਦੇ ਵਿਹੜੇ, ਇਹਨਾਂ ਦੀ ਪੱਤੀ ਗਰਮੀਆਂ ਹੀ, ਲੋਕ ਛੱਤਾਂ ਤੇ ਮੰਜੇ ਡਾਹੀ ਸੁੱਤੇ ਹੀ, ਤੇ ਹੁਣ ਚੁੱਪ ਕਰ ਵੀਰ ਮੇਰਾ ਚੁੱਪ, ਇਹ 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 ਆ ਹੋਰ ਨਾ ਹੋਰ ਨਾ ਮੈਨੂੰ ਪਹਿਲਾਂ ਉੱਥੇ ਕੋਈ ਸਿਆਪਾ ਪਵਾ ਪਈਏ, ਆਪਾਂ ਉੱਥੋਂ ਭੱਜਿਆ ਨਹੀਂ ਜਾਣਾ ਆਪਣੇ ਤੋਂ, ਆਪਾਂ ਘੇਰੇ 'ਚ ਪੈ ਜਾਣਾ। ਤੈਨੂੰ ਪਤਾ ਮੁੜ ਕੇ ਵਿਹੜੇ ਵਾਲੇ ਪੈ ਗਏ ਜੇ ਸਾਰੇ ਡਾਂਗਾਂ ਸੋਟੇ ਲੈ ਗਏ ਤੇ ਆਪਣੇ ਤੋਂ ਭੱਜਿਆ ਨਹੀਂ ਜਾਣਾ, ਤੇ ਹੁਣ ਧਿਆਨ ਨਾਲ ਕੰਟਰੋਲ ਰੱਖੀ। ਤੇ ਭੇਜਾਂ ਦਾ ਫਿਰ ਮੈਨੂੰ ਦੋ ਕੁ ਮਿੰਟ ਹੋਰ ਲਾ ਲੈਣ ਦੇ। ਤੇ ਆਂਦਾ ਕਿਹੜੀ ਚੀਜ਼ ਸੀ ਯਾਰ ਅੰਦਰ ਰਾੜ ਦੀ ਛੁਰੀ, ਫਿਰ ਉਹ ਇਹਨੇ ਫੜ ਲਈ ਗੁਰੂਆ। ਪਹਿਲਾਂ ਉਹ ਛੱਡੀਆਂ ਤੇ ਆਂਦਾ ਕੋਈ ਨਹੀਂ, ਮੰਨ ਤੇ ਗਿਆ ਵਾ ਇਹ, ਸ਼ਾਇਦ ਦੇ ਹੀ ਦੇਊ ਸਾਈਕਲ, ਕਿਤੇ ਕਿਤੇ ਮੁੱਕਰ ਨਾ ਜਾਵੇ, ਹੁਣ ਪੱਕਾ ਕਰ ਲਈਏ ਨੂੰ ਆਂਦਾ ਮਾੜਾ ਜਿਹਾ। ਅਸੀਂ ਫੇਰ ਲੈ ਆਏ ਗਲੀ 'ਚ, ਉਧਰ ਨੂੰ ਚਲ ਗਏ ਵਿਹੜੇ ਵੱਲ ਨੂੰ। ਤੇ ਰਾਹ 'ਚ ਤੁਰੇ ਜਾਂਦੇ ਆ ਤੁਰੇ ਜਾਂਦੇ ਆ ਨਾ ਨਾ ਮਤਲਬ ਜਿਉਂ ਜਿਉਂ ਤੈਨੂੰ ਪਤਾ ਘਰ ਆਉਂਦਾ ਜਾਂਦਾ ਹੁੰਦਾ, ਤੇ ਘਰ ਤੇ ਤੈਨੂੰ ਪਤਾ ਸਿਆਣੇ ਆਂਦੇ ਨਹੀਂ ਹੁੰਦੇ, ਆਪਦੇ ਘਰ ਤੇ ਕੁੱਤਾ ਵੀ ਸ਼ੇਰ ਹੁੰਦਾ, ਉਹ ਘਰ ਆਉਣ ਤੋਂ ਪਹਿਲਾਂ ਹੀ ਸ਼ੇਰ ਬਣਦਾ ਜਾਵੇ। ਚੌੜਾ ਜਿਹਾ ਹੋ ਕੇ ਤੁਰਨ ਲੱਗ ਪਿਆ ਆਪਦੇ ਘਰ ਵੱਲ ਵੇਖ ਕੇ ਵੀ ਆ ਗਿਆ ਮੈਂ ਹੁਣ ਆਪਣੀ ਕਲੋਨੀ। ਹਾਂ, ਨਿੱਕਾ ਜਿਹਾ ਭਰਾਵਾ ਸਟੀਲ ਦੀ ਏਡੀ ਕੁ ਸੀ ਉਹ ਸੀਖ ਜੀ ਛੋਟੀ ਜੀ ਸਟੀਲ ਸਿਲਵਰ ਦੀ, ਉਹ ਹੀ ਇਹਦੇ ਕੋਲ। ਮੈਂ ਕਿਹਾ ਨਾ ਇਹਦੇ ਕੋਲ ਹੈਗੀ ਕੋਈ ਚੀਜ਼ ਯਾਰ।
ਨਿੱਕੀ ਜਿਹੀ ਬੌਂਸਰੀ ਜਿਹੀ ਸਟੀਲ ਦੀ। ਤੇ ਉਹ ਗਲੀ 'ਚ ਮੈਂ ਵੀ ਮੇਰਾ ਇਹ ਭੇਜਿਆ, ਜੇ ਤੂੰ ਇਹਦੇ ਹੁਣ ਇੱਕ ਚਪੇੜ ਵੀ ਮਾਰਤੀ ਨਾ ਤੇ ਇਹਨੇ ਇੱਥੇ ਪਾਤਾ ਰੌਲਾ, ਤੇ ਆਪਣੇ ਤੋਂ ਨਹੀਂ ਮੈਂ ਗਲੀਆਂ 'ਚ ਭੱਜਿਆ ਜਾਣਾ। ਲੋਕ ਮੰਜਿਆਂ ਮੰਜਿਆਂ ਦੇ ਤਾਂ ਛੱਤਾਂ ਤੇ ਸੁੱਤੇ ਸੀ ਤੇ ਹੁਣ ਚੁੱਪ ਰਹੀ, ਪਰ ਇਹ ਕਿੱਥੋਂ ਟਲੇ? ਇਹ ਕਹਿੰਦਾ ਤੋਰ ਇਹਨੂੰ ਮਾੜਾ ਛੇਤੀ ਤੋਰ ਗੁਰੂਆ, ਰਾਤ ਦੇ ਦਸ ਵਜੇ ਚੱਲੇ ਆ, ਦਸ ਰਾਤ ਦੇ ਵੱਜ ਗਏ, ਦੋ ਵਜੇ ਦੇ ਚੱਲਣ ਪਏ। ਅਸੀਂ ਨਾ ਮੈਂ ਉਹਨੂੰ ਅੱਗੇ ਅੱਗੇ ਤੋਰੀ ਗਿਆ ਤੇ ਆਪ ਭੇਜ ਦੇ ਅੱਗੇ ਹੀ ਗਿਆ ਵੀ ਇਹਨੂੰ ਨਹੀਂ ਮੈਂ ਰਾਹ ਗਲੀ 'ਚ ਨਹੀਂ ਮਾਰਨੀ, ਇੱਕ ਨਹੀਂ ਮਾਰਨੀ ਮੈਂ ਇਹਨੇ ਗਲੀ 'ਚ ਇੱਕ 'ਚ ਵੀ ਕੋਈ ਮਾਰਤੀ ਇਹਦੇ ਤੇ ਆ ਵਿਹੜਾ ਸਾਰਾ ਉੱਠ ਪੈਣਾ ਤੇ ਕਿੱਧਰ ਨੂੰ ਭੱਜਾਂਗੇ। ਚਲੋ ਖਿੱਚ ਧੂ ਕੇ ਤੈਨੂੰ ਜਾ ਕੇ ਨਾ ਅਸੀਂ ਘਰ ਲਏ, ਇਹਦੇ ਘਰ ਚਲ ਗਏ ਰਾਤ। ਚਲੋ ਹੈ ਤੇ ਗਰੀਬ ਪਰਿਵਾਰ ਹੀ, ਹੁਣ ਕੀ ਕਰੀਏ, ਜੋ ਕੰਮ ਕਿਹੋ ਜਿਹੇ ਕਰਦਾ ਤੇ ਕੀ ਕਰੀਏ। ਦੋ ਕਮਰੇ ਤੇ ਇੱਕ ਕਮਰੇ ਚਲੋ ਦੀ ਘਰ ਦੀ ਤੇ ਨਿਆਣੇ ਸੁੱਤੇ ਤੇ ਉਹ ਆਪਣੇ ਘਰ ਆ ਗਿਆ। ਉਹਨੂੰ ਕੀ ਪਰਵਾਹ ਹੈ, ਹੁਣ ਤੋਂ ਡਰਦਾ ਨਹੀਂ, ਘੱਟ ਡਰਨੋਂ ਘਟ ਗਿਆ। ਤੇ ਉਹਦੀ ਘਰ ਦੀ ਆਂਦੀ ਵੀ ਭਾਜੀ ਕੀ ਗੱਲ ਆ, ਵੀਰ ਜੀ ਕੀ ਗੱਲ ਆ? ਮੈਂ ਵੀ ਭੈਣੇ ਇੱਦਾਂ ਆ, ਸਾਡਾ ਸਾਈਕਲ ਚੁੱਕ ਕੇ ਲਿਆਇਆ ਵਾ, ਅਸੀਂ ਤਾਂ ਆਏ ਆ। ਤੇ ਉਹ ਵੀ ਉਹ ਵੀ ਨਾ ਘੁਸਰ ਘੁਸਰ ਜੀ ਉੱਚੀ ਉੱਚੀ ਬੋਲਣ ਲੱਗ ਪਏ ਵੀ ਐਂ ਥੋੜ੍ਹਾ ਬੋਲੂ ਬੋਲੂ ਦੇ ਲਾਗੇ ਬੰਨੇ ਉੱਠਣਗੇ ਲੋਕ। ਦਸ ਤੇ ਵੱਜੇ ਰਾਤ ਦੇ। ਅਸੀਂ ਚੁੱਪ ਰਹੇ, ਉਹ ਅੰਦਰ ਰਹੇ ਕਮਰੇ 'ਚ, ਬਾਹਰ ਨਾ ਆਵਾਜ਼ ਜਾਵੇ। ਨਹੀਂ ਟਲਿਆ ਉਹ ਵੀ ਮੈਂ ਉੱਚੀ ਬੋਲਦਾ ਤੇ ਕਿਹੜੀ ਗੱਲ ਹੈ। ਅਜੇ ਐ ਥੋੜ੍ਹੀ ਉੱਚੀ ਆਵਾਜ਼ 'ਚ ਕਰਨ ਹੀ ਲੱਗਾ ਤੇ ਇਹਦੇ ਕੋਲ ਹੀ ਆ, ਤੈਨੂੰ ਦੱਸਿਆ ਸਟੀਲ ਦੀ ਸੀਖ ਜੀ, ਇਹਨੇ ਉਹੀ ਮਾਸਟਰ ਸੁੱਖਾ ਸਿੰਘ ਵਾਂਗੂ, ਉਹ ਵੀ ਦੱਸਾਂਗੇ ਤੁਹਾਨੂੰ ਮਾਸਟਰ ਸੁੱਖਾ ਸਿੰਘ ਕਿਸ ਤਰ੍ਹਾਂ ਮਾਰਦਾ ਸੀ ਸਾਡਾ। ਇਹਨੇ ਫਾੜ ਦੇਣੀ, ਫੇਰ ਸਿਰ 'ਚ ਮਾਰੀ ਉਹਦੇ। ਤੋ ਨਿਆਣੇ ਲਾਗੇ ਸੁੱਤੇ, ਹਾਏ ਬੀਬੀਏ, ਹਾਏ ਪਾਪਾ, ਚਾਂ ਚਾਂ ਹੋਣ ਲੱਗ ਪਈ। ਅਸੀਂ ਦਵਾ ਦਾ ਬੂਹੇ ਮਾ ਢੋਲੇ ਕਮਰੇ 'ਚ ਵੀ ਬਾਹਰ ਨਾ ਆਵਾਜ਼ ਚੱਲ ਜਾ। ਚੁੱਪ ਕਰ, ਚੁੱਪ ਕਰ, ਕੋਈ ਨਹੀਂ ਮੈਂ ਢਾਉਣਾ ਇਹਨੂੰ, ਨਹੀਂ ਮਾਰ ਦਿੰਦਾ ਮੈਂ। ਨਾ ਨਾ ਰੋਣਾ ਨਹੀਂ ਪੁੱਤ, ਰੋਣਾ ਨਹੀਂ, ਚੀਜ਼ੀ ਦੇਵਾਂਗੇ ਤੁਹਾਨੂੰ, ਰੋਇਓ ਨਾ। ਉਹ ਚੁੱਪ ਚਪਾਨ ਜੀ ਕਰਾਈ ਤੇ ਉਹਦੀ ਘਰ ਦੀ ਫਿਰ ਵਿਚਾਰੀ ਚੰਗੀ ਆਉਂਦੀ ਵੀ ਦੇ ਉਹਨਾਂ ਦਾ ਸਾਈਕਲ, ਹੋਰ ਕੁੱਟ ਖਾਏਗਾ। ਤੇ ਚਲ ਗਿਆ ਤੇ ਜਾ ਕੇ ਨਾ ਤੂੜੀ ਦੇ ਥੱਲੇ ਪੱਲਰ ਜਿਹਾ ਪਾਇਆ ਤੇ ਥੱਲਿਓਂ ਸਾਈਕਲ ਕੱਢ ਕੇ ਦਿੱਤਾ। ਆ ਬੁੱਧੂ ਨਾਲ ਯਾਰ, ਹਾਂ ਚੇਤਾ ਆ ਗਿਆ ਯਾਰ, ਆ ਬਾਹਰ ਆਪਣਾ ਇਟਲੀ ਵਾਲਾ ਕੁਲਵਿੰਦਰ ਸਿੰਘ ਬੁੱਧੂ ਸੀ ਮੇਰੇ ਨਾਲ, ਇਹਦਾ ਹੀ ਸਾਈਕਲ। ਹਾਂ ਸਾਈਕਲ ਤੇ ਅਸੀਂ ਹਨੇਰੇ 'ਚ ਹੁਣ ਸਾਈਕਲ ਫੜ ਕੇ ਤੇ ਤੁਰ ਪਏ ਆ, ਤੇ ਜਿਹੜਾ ਨਾਲ ਸੀ ਇਹ, ਹਾਂ ਇਹ ਆਂਦਾ ਵੀ ਇਹ ਤਾਂ ਸਾਈਕਲ ਆਪਣਾ ਹੀ ਨਹੀਂ ਆ। ਆ ਮੈਨੂੰ ਤੇ ਇਹ ਵੀ ਹੁਣ ਸਾਈਕਲ ਮਿਲ ਗਿਆ, ਛੇਤੀ ਛੇਤੀ ਨਿਕਲੂਗਾ, ਭੱਜੋ ਗਲੀ ਚੋਂ, ਭੱਜੀਏ ਦੁਕਾਨ ਵੱਲ ਨੂੰ, ਮਗਰ ਵਾਸ਼ਰ ਚੜਾਈ ਤੇ ਮੁੜ ਕੇ ਕੀ ਬਣੂ ਆਪਣਾ, ਇਹਨਾਂ ਆਪਾਂ ਨੂੰ ਇੱਥੇ ਧੂਣਾ।
ਉਹ ਉਹਨੇ ਜੇ ਨਹੀਂ ਆਖੀ ਗੱਲ ਵੀ ਬੁੱਧੂ ਨੇ ਆਖਿਆ ਵੀ ਆਹ ਤਾਂ ਸਾਈਕਲ ਨਹੀਂ ਆਪਣਾ। ਤੇ ਭੇਜਾ ਫੇਰ ਉਹਦੇ ਠੋਕਣ ਲੱਗ ਪਿਆ ਵੀ ਤੂੰ ਸਾਈਕਲ ਮਿਲ ਗਿਆ, ਹੋਰ ਆਪਾਂ ਕਿਤੇ ਸਾਈਕਲ ਵੰਡੇ ਸਾਈਕਲ ਮਿਲ ਗਿਆ, ਹੋਰ ਕੀ ਆ ਆਪਾਂ ਸਾਈਕਲ ਵੰਡੇ ਕੀ ਇਹ ਤੂੰ ਬੁਲਟ ਲੈ ਜਾਈਏ, ਬੁਲਟ ਲੈ ਜਾਣਾ ਇਹ ਵੀ ਜਿਹੜਾ ਵੀ ਇਹ ਸਾਨੂੰ ਸ- ਆਪਣਾ ਸੁਜ਼ੂਕੀ ਰੱਖ ਲਈ ਤੇ ਜਾਂ ਕੁਝ ਵੀ ਰੱਖ ਲਿਆ ਤੇ ਹੁਣ ਬੁਲਟ ਨਹੀਂ ਸਾਨੂੰ ਦੇਣ ਡਿਆ। ਕੋਈ ਨਹੀਂ ਸਾਈਕਲ ਹੀ ਆ ਕੀ ਸੌ ਦੋ ਸੌ ਇੱਧਰ ਉੱਧਰ ਕੀ। ਜਦੋਂ ਇਹ ਉਹਨੂੰ ਕੁੱਟਣ ਲੱਗ ਪਿਆ, ਤੂੰ ਸਾਈਕਲ ਸਾਡਾ ਦੇ ਇਹ। ਉਹਦਾ ਭਰਾਵਾ ਮੈਨੂੰ ਨਹੀਂ ਜੇ ਪਤਾ ਇਹ ਕਿਹਦਾ ਸਾਈਕਲ ਹੈ, ਤੁਸੀਂ ਲੈ ਜਾਓ। ਹੁਣ ਉਹਦਾ ਤੇ ਕੰਮ ਰੋਜ਼ ਦਾ ਸੀ। ਆਂਹਦਾ ਮੈਨੂੰ ਨਹੀਂ ਪਤਾ ਇਹ ਸਾਈਕਲ ਕਿਹਦਾ ਵਾ, ਤੁਹਾਨੂੰ ਸਾਈਕਲ ਮਿਲ ਗਿਆ ਨਾ ਤੁਹਾਨੂੰ ਦੇਤਾ ਨਾ ਲੈ ਜਾਓ। ਅਗਲੇ ਦਿਨ ਅਸੀਂ ਸਾਈਕਲ ਲਾ ਲਿਆ ਉੱਥੇ ਦੁਕਾਨ ਤੇ, ਤੇ ਉੱਥੇ ਜਿਹੜਾ ਜਿਹਦਾ ਸਾਈਕਲ ਚੁੱਕਿਆ ਸੀ ਉਹ ਆ ਗਿਆ ਸਾਡੇ ਕੋਲ। ਕਹਿੰਦਾ ਇਹ ਸਾਈਕਲ ਮੇਰਾ, ਤੇ ਮੈਂ ਕਿਹਾ ਸਾਡਾ ਕਿੱਥੇ ਫਿਰ। ਉਹ ਲਾਗੇ ਡਾਕਟਰ ਕਾਵਲ ਵੱਲ ਉਸ ਤਰ੍ਹਾਂ ਹੀ ਉੱਥੇ ਜਿੱਥੇ ਲਾਗੇ ਲਾਗੇ ਤੇ ਚੋਰੀਆਂ ਕਰਦਾ ਸੀ। ਮੈਂ ਸਾਨੂੰ ਨਹੀਂ ਪਤਾ, ਅਸੀਂ ਤੇ ਉਹਦੇ ਘਰ ਕੁੱਟ ਕੇ ਲਿਆਇਆ, ਤੇਰਾ ਹੋਊਗਾ ਤਾਂ ਤੂੰ ਨਹੀਂ ਲਿਆਇਆ, ਕਿਉਂ ਤੂੰ ਲਿਆਉਣਾ ਵਾ। ਉਹ ਸਾਡੀ ਦੁਕਾਨ ਤੇ ਲੱਗਾ ਵੇਖਿਆ, ਆਹ ਤੇ ਸਾਈਕਲ ਮੇਰਾ ਚੋਰੀ ਹੋਇਆ ਤੇ ਇਹ ਮੇਰਾ ਵਾ। ਮੈਂ ਸਾਨੂੰ ਕੀ ਪਤਾ ਤੇਰਾ ਕਿ ਕਿਹੜਾ, ਸਾਡਾ ਅਸੀਂ ਤੇ ਉਹਦੇ ਘਰੋਂ ਲਿਆਏ ਕੁੱਟ ਕੇ ਤੇ ਸਾਡਾ ਉਹਨੇ ਗਵਾਇਆ ਹੀ, ਤੂੰ ਵੀ ਉਹ ਤੋਂ ਲਿਆ ਦੇ ਕੋਈ ਸਾਲ ਦਾ ਸਾਈਕਲ ਲੈ ਜਾ, ਅਸੀਂ ਸਾਈਕਲ ਆਉਂਦੇ ਸਾਈਕਲ ਦੇ ਦਾਂਗੇ, ਹੋਰ ਕੀ ਹੈ। ਇਹੋ ਜਿਹੇ ਕੰਮ ਰਹੇ ਆ, ਚਲੋ ਹੋਰ ਵੀ ਬੜਾ ਕੁਛ ਆ, ਜੇ ਸੁਣਾਵਾਂਗੇ ਸਹੀ ਸਹੀ ਕਿਤਾਬ ਵੀ ਲਿਖਣੀ ਆਪਾਂ, ਗਾਈਡ ਲਿਖਣੀ, ਕਿਤਾਬ ਨਹੀਂ ਗਾਈਡ, ਗਾਈਡ ਵੱਡੀ ਹੈ। ਸੱਜਣਾ ਮਿੱਤਰਾਂ ਦੇ ਕੰਮ ਗਲਤ ਕੁਛ ਨਹੀਂ ਕਰਦੇ ਹੁੰਦੇ, ਮਜਬੂਰੀਆਂ 'ਚ ਹੀ ਕਰਨੇ ਪੈਂਦੇ, ਕੀ ਕਰੀਏ ਹੁਣ, ਹਟਦੇ ਹੀ ਲੋਕ। ਲੋਕਾਂ ਦੇ ਸਾਨੂੰ ਛਿੱਤਰ ਵੀ ਵੱਜਦੇ ਜਾਣ ਤੇ ਅੱਗੋਂ ਵਿੱਚ ਵਿੱਚ ਕਰਨ ਨੂੰ ਵੀ ਨਹੀਂ ਹਟਣਾ, ਮਾੜਾ ਮਾੜੀਆਂ ਕਰਨ ਨੂੰ ਵੀ ਨਹੀਂ ਹਟਣਾ, ਤੇ ਕਰੀਏ ਕੀ ਫਿਰ।